ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਮਹਾਰਾਣੀ ਜਿੰਦ ਕੌਰ ਦੀ ਉਸ ਚਿੱਠੀ ਦੀ ਜਿਸ ਵਿੱਚ ਆਪਣੇ ਪੁੱਤਰ ਨੂੰ ਮਿਲਣ ਦੀ ਤਾਂਘ ਲਗਾਈ ਬੈਠੀ ਹੈ ਤੇ ਗੋਰੀ ਸਰਕਾਰ ਨੂੰ ਲਾਹਣਤਾਂ ਪਾਉਂਦੀ ਹੈ। ਉਹ ਕਿਸ ਤਰ੍ਹਾਂ ਪਾਉਂਦੀ ਹੈ, ਤੁਸੀਂ ਅੱਗੇ ਵੀਡੀਓ ਸੁਣੋ। ਤੇ ਪਹਿਲਾਂ ਸਭ ਤੋਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਮਹਾਰਾਣੀ ਜਿੰਦ ਕੌਰ ਇੱਕ ਉਹ ਰਾਣੀ ਸੀ ਪੰਜਾਬ ਦੀ ਜਿਸ ਤੋਂ ਗੋਰੀ ਸਰਕਾਰ ਥਰ-ਥਰ ਕੰਬਦੀ ਸੀ ਤੇ ਅੱਜ ਉਹ ਗੁੰਮਨਾਮ ਸ਼ਾਸਕਾਂ ਦੀ ਲਿਸਟ ਦੇ ਵਿੱਚ ਸ਼ਾਮਲ ਹੈ। ਤੁਸੀਂ ਆਪ ਗੂਗਲ ਤੇ ਸਰਚ ਕਰ ਲਿਓ ਤੇ ਆਪ ਦੇਖ ਲਿਓ ਕਿ ਮਹਾਰਾਣੀ ਜਿੰਦ ਕੌਰ ਕਿੰਨਵੇਂ ਨੰਬਰ ਤੇ ਆ ਰਹੇ ਆ। ਸਾਡੀ ਕੌਮ ਲਈ ਬਹੁਤ ਤਰਾਸਦੀ ਵਾਲੀ ਗੱਲ ਆ ਕਿ ਸਾਡਾ ਵੀ ਕਸੂਰ ਆ। ਤੁਸੀਂ ਇਹ ਕਹਿ ਲਓ ਕਿ ਵੀਡੀਓ ਸ਼ੇਅਰ ਕਰ ਦਿਓ, ਜੇ ਤੁਸੀਂ ਸਾਨੂੰ ਵਿਊਆਂ ਦਾ ਨਹੀਂ ਲਾਲਚ, ਜੇ ਤੁਸੀਂ ਵੀ ਆਪ ਵੀਡੀਓ ਭਾਵੇਂ ਬਣਾ ਕੇ ਸ਼ੇਅਰ ਕਰ ਦਿਓ, ਮੇਰੇ ਤੋਂ ਵੀਡੀਓ ਮੰਗਵਾ ਲਿਓ, ਤੁਸੀਂ ਆਪਣੇ ਆਪ ਬਣਾ ਲਿਓ, ਪਰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਇਸ ਤੋਂ ਪਹਿਲਾਂ ਆਪਾਂ ਇਹ ਸਮਝ ਲਈਏ ਕਿ ਮਹਾਰਾਣੀ ਨੇ ਚਿੱਠੀ ਉਹ ਕਿਉਂ ਤੇ ਕਿਸ ਤਰ੍ਹਾਂ ਲਿਖੀ। ਮਹਾਰਾਣੀ ਜਿੰਦ ਕੌਰ ਨੂੰ ਸੰਮਨ ਬੁਰਜ ਤੋਂ ਕੱਢ ਕੇ ਸ਼ੇਖੂਪੁਰ ਦੇ ਵਿੱਚ ਕੈਦ ਕਰ ਲਿਆ ਗਿਆ ਤੇ ਮਹਾਰਾਣੀ ਜਿੰਦ ਕੌਰ ਤੇ ਇਲਜ਼ਾਮ ਇਸ ਤਰ੍ਹਾਂ ਲਗਾਏ। ਇਲਜ਼ਾਮ ਇਹ ਸੀ, ਮਹਾਰਾਣੀ ਜਿੰਦ ਕੌਰ ਗੌਰਮੈਂਟ ਨੂੰ ਉਲਟਣ ਦੀਆਂ ਚਾਲਾਂ ਚੱਲਦੀ ਸੀ ਤੇ ਵਜ਼ੀਰਾਂ ਦੀ ਵਿਰੋਧਤਾ ਕਰਦੀ ਸੀ ਅਤੇ ਨਾਲ ਦੀ ਨਾਲ ਇਹ ਇਲਜ਼ਾਮ ਵੀ ਲਾਏ ਸਰਕਾਰੀ ਕੰਮਾਂ 'ਚ ਰੁਕਾਵਟਾਂ ਪਾਉਂਦੀ ਸੀ ਤੇ ਇਸ ਦੇ ਕਰਕੇ ਹੀ ਜਿਸ ਤਰ੍ਹਾਂ ਦੀਆਂ ਮਾਂ ਦੀਆਂ ਹਰਕਤਾਂ, ਉਹਦੇ ਨਾਲ ਹੀ ਪੁੱਤਰ ਤੇ ਵੀ ਮਾੜਾ ਅਸਰ ਪਊਗਾ। ਮਹਾਰਾਜਾ ਦਲੀਪ ਸਿੰਘ ਨੂੰ ਵੀ ਇਸੇ ਸਾਜ਼ਿਸ਼ ਦੇ ਤਹਿਤ ਮਹਾਰਾਣੀ ਜਿੰਦ ਕੌਰ ਤੋਂ ਅਲੱਗ ਕਰ ਦਿੱਤਾ ਗਿਆ। ਕੁਝ ਟਾਈਮ ਬਾਅਦ ਫਿਰ ਮਹਾਰਾਣੀ ਜਿੰਦ ਕੌਰ ਆਪਣੇ ਪੁੱਤਰ ਦਾ ਹਾਲ ਜਾਣਨ ਵਾਸਤੇ ਸ਼ੇਖੂਪੁਰ ਪਹੁੰਚ ਕੇ ਚਿੱਠੀ ਲਿਖਦੇ ਆ, ਅਸੀਂ ਸ਼ੇਖੂਪੁਰ ਪਹੁੰਚ ਚੁੱਕੇ ਹਾਂ, ਸੰਮਨ ਬੁਰਜ ਵਿੱਚ ਜਿਵੇਂ ਸੀ ਉਵੇਂ ਹੀ ਇੱਥੇ ਆ, ਸਾਨੂੰ ਦੋਵੇਂ ਥਾਂ ਇੱਕੋ ਜਿਹੇ ਹਨ। ਤੁਸੀਂ ਮੇਰੇ ਨਾਲ ਬਹੁਤ ਮਾੜਾ ਕੀਤਾ, ਮੇਰਾ ਪੁੱਤ ਵੀ ਖੋਹ ਲਿਆ, 10 ਮਹੀਨੇ ਮੈਂ ਆਪਣੇ ਢਿੱਡ 'ਚ ਰੱਖਿਆ ਤੇ ਬੜੇ ਚਾਵਾਂ ਨਾਲ ਪਾਲਿਆ, ਬਿਨਾਂ ਗੱਲੋਂ ਤੁਸੀਂ ਮੇਰੇ ਨਾਲੋਂ ਵਿਛੋੜਿਆ। ਤੁਸੀਂ ਮੇਰੇ ਆਦਮੀ ਕੱਢ ਦਿੰਦੇ, ਮੇਰੀਆਂ ਟਹਿਲਣਾਂ ਕੱਢ ਦਿੰਦੇ, ਤੁਸੀਂ ਜੋ ਕਰਨਾ ਸੀ ਮੇਰੇ ਨਾਲ ਕਰਦੇ, ਪਰ ਮੇਰਾ ਪੁੱਤ ਨਾ ਖੋਹੰਦੇ। ਕਹਿੰਦੇ ਵਾਸਤਾ ਏ ਤੁਹਾਨੂੰ ਰੱਬ ਦਾ, ਵਾਸਤਾ ਤੁਹਾਨੂੰ ਉਸ ਬਾਦਸ਼ਾਹ ਦਾ ਜਿਸ ਦਾ ਤੁਸੀਂ ਨਮਕ ਖਾਂਦੇ ਹੋ, ਮੇਰਾ ਪੁੱਤਰ ਮੈਨੂੰ ਦੇ ਦਿਓ, ਇਹ ਦੁੱਖ ਮੈਥੋਂ ਸਹਿਆ ਨਹੀਂ ਜਾਣਾ, ਨਹੀਂ ਤਾਂ ਮੈਨੂੰ ਮਰਵਾ ਦਿੰਦੇ। ਪੁੱਤਰ ਮੇਰਾ ਬਹੁਤ ਨਿਆਣਾ ਹੈ, ਕੁਝ ਕਰਨ ਜੋਗਾ ਨਹੀਂ। ਮੈਂ ਬਾਦਸ਼ਾਹੀ ਛੱਡੀ, ਮੈਨੂੰ ਬਾਦਸ਼ਾਹੀ ਦੀ ਨਹੀਂ ਕੋਈ ਲੋੜ, ਮੇਰੀ ਅਰਜ਼ ਮੰਨੋ, ਇਸ ਵੇਲੇ ਮੇਰਾ ਕੋਈ ਨਹੀਂ, ਜੋ ਕਹੋਗੇ ਮੈਂ ਕਰਾਂਗੀ, ਜੋ ਕਹੋਗੇ ਉਹ ਮੈਂ ਮੰਨਾਂਗੀ। ਮੇਰੇ ਪੁੱਤ ਕੋਲ ਕੋਈ ਨਹੀਂ ਹੈਗਾ, ਨਾ ਉਹਦੀ ਕੋਈ ਭੈਣ, ਨਾ ਚਾਚਾ, ਨਾ ਤਾਇਆ, ਨਾ ਉਹਦਾ ਬਾਪ ਸਿਰ ਤੇ। ਤੁਸੀਂ ਕਿਸ ਦੇ ਕੋਲ ਮੇਰਾ ਪੁੱਤ ਰੱਖਿਆ? ਮੇਰੇ ਨਾਲ ਬਹੁਤ ਮਾੜੀ ਹੋਈ, ਮੇਰੇ ਪੁੱਤ ਨਾਲ ਵੀ ਬਹੁਤ ਮਾੜੀ ਹੋਈ, ਹੁਣ ਬਸ ਕਰੋ। ਕਹਿੰਦੇ ਵੀ ਸ਼ੇਖੂਪੁਰ ਹੀ ਰਹਾਂਗੀ ਮੈਂ, ਲਾਹੌਰ ਨਹੀਂ ਆਉਂਦੀ। ਜਿਸ ਦਿਨ ਤੁਸੀਂ ਦਰਬਾਰ ਲਾਉਣਾ ਹੋਵੇਗਾ ਮੈਂ ਉਸ ਦਿਨ ਆ ਜਾਊਂਗੀ, ਆਪਣੇ ਪੁੱਤਰ ਨੂੰ ਭੇਜ ਦੂੰਗੀ।
ਹੁਣ ਤੁਸੀਂ ਅੱਗੇ ਦੇਖਿਓ ਕੀ ਲਿਖਿਆ ਚਿੱਠੀ ਦੇ ਵਿੱਚ। ਇਹ ਕਹਿੰਦੇ ਵੀ ਇਹ ਗੱਲ ਸੱਚ ਹੈ ਕਿ ਸਿਆਸਤਦਾਨਾਂ ਦਾ ਦਿਲ ਨਹੀਂ ਹੁੰਦਾ। ਵਾਕਿਆ ਸਹੀ ਗੱਲ ਹੈ, ਸਿਆਸਤਦਾਨਾਂ ਦਾ ਦਿਲ ਨਹੀਂ ਹੁੰਦਾ। ਜੇ ਸੱਚੀ ਇਸ ਇਨਸਾਨ ਦੇ ਵਿੱਚ ਦਿਲ ਹੁੰਦਾ ਤੇ ਚਿੱਠੀ ਪੜ੍ਹ ਕੇ ਥੋੜ੍ਹਾ ਜਿਹਾ ਤੇ ਨਰਮਾਈ ਵਰਤਦਾ। ਇਸ ਲਾਰੈਂਸ ਨੇ ਚਿੱਠੀ ਦਾ ਜਵਾਬ ਭੇਜਿਆ ਤੇ ਕੀ ਲਿਖਦਾ ਵੀ ਦਲੀਪ ਸਿੰਘ ਮਾਂ ਨਾਲੋਂ ਵਿਛੜ ਕੇ ਬਹੁਤ ਖੁਸ਼ ਹੈ। ਬਹੁਤ ਕੁਛ ਜ਼ਿਆਦਾ ਨਹੀਂ ਲਿਖਦਾ, ਬਸ ਇੰਨਾ ਕੁ ਲਿਖ ਕੇ ਤੇ ਚਿੱਠੀ ਵਾਪਸ ਭੇਜ ਦਿੰਦਾ ਮਹਾਰਾਣੀ ਜਿੰਦ ਕੌਰ ਕੋਲ। ਹੁਣ ਅਗਲੀ ਚਿੱਠੀ ਦਾ ਮਹਾਰਾਣੀ ਜਿੰਦ ਕੌਰ ਜਵਾਬ ਫੇਰ ਦਿੰਦੇ ਆ ਤੇ ਇਸ ਚਿੱਠੀ ਦੇ ਵਿੱਚ ਗੋਰੀ ਸਰਕਾਰ ਨੂੰ ਲਾਹਨਤਾਂ ਪਾਉਂਦੇ ਆ। ਸੋ ਕਿਸ ਤਰ੍ਹਾਂ ਸੀ ਉਹ, ਚਾਹੇ ਝੂਠਾ ਸੀ ਚਾਹੇ ਸੱਚਾ ਸੀ, ਲਾਰੈਂਸ ਦੀ ਚਿੱਠੀ ਪੜ੍ਹ ਕੇ ਮਹਾਰਾਣੀ ਜਿੰਦਾ ਇੰਨੇ 'ਚ ਹੀ ਖੁਸ਼ ਹੋ ਗਏ ਕਿ ਮੇਰਾ ਪੁੱਤ ਠੀਕ ਹੈ, ਕਿਉਂਕਿ ਆਪਣੇ ਵੀ ਪੁੱਤ ਆ ਸਾਰਿਆਂ ਦੇ, ਆਪਾਂ ਨੂੰ ਕੀ ਪਤਾ ਕਿ ਪੁੱਤ 10 ਮਿੰਟ ਵੀ ਇੱਧਰ ਉੱਧਰ ਹੋ ਜੇ ਤੇ ਭਾਅ ਦੀ ਬਣ ਜਾਂਦੀ ਬੰਦੇ। ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਮਹਾਰਾਜਾ ਦਲੀਪ ਸਿੰਘ ਅਜੇ ਬਾਲ ਜੀਵਨ ਦੇ ਵਿੱਚ ਸੀਗੀ। ਇੱਕ ਹੋਰ ਚਿੱਠੀ ਲਿਖਦੇ ਇਸ ਦੇ ਬਾਅਦ ਮਹਾਰਾਣੀ ਜਿੰਦ ਕੌਰ, ਜੋ ਤੁਸੀਂ ਲਿਖਿਆ ਮੈਂ ਆਸ ਕਰਦੀ ਹਾਂ ਕਿ ਸਭ ਸੱਚ ਹੋਵੇਗਾ, ਪਰ ਮੇਰਾ ਦਿਲ ਗਵਾਹੀ ਨਹੀਂ ਦਿੰਦਾ ਕਿ ਮੇਰਾ ਪੁੱਤ ਮਾਂ ਤੋਂ ਬਿਨਾਂ ਰਾਜੀ ਹੋਵੇਗਾ। ਕਹਿੰਦੇ ਆ ਕਿ ਜਿਸ ਦੀ ਮਾਂ ਵਿਛੜ ਜਾਵੇ ਉਹ ਕਿੱਥੇ ਰਾਜੀ ਹੋ ਸਕਦਾ। ਅੱਗੇ ਲਿਖਦੇ ਵੀ ਇਹ ਜੋ ਤੂੰ ਲਿਖਿਆ ਹੈ ਇਹ ਸਾਨੂੰ ਚੰਗੀ ਤਰ੍ਹਾਂ ਪਤਾ। ਰੋਂਦੇ ਹੋਏ ਨੂੰ ਖੋਹ ਕੇ ਸ਼ਾਲਾਮਾਰ ਬਾਗ ਲੈ ਗਏ, ਵਾਲਾਂ ਤੋਂ ਫੜ ਕੇ ਮਾਂ ਨੂੰ ਬਾਹਰ ਕੱਢ ਦਿੱਤਾ। ਤੇਰੇ ਦਿਲ ਵਿੱਚ ਇੰਨਾ ਰਹਿਮ ਵੀ ਨਹੀਂ ਆਇਆ ਕਿ ਦਲੀਪ ਸਿੰਘ ਅਜੇ ਬੱਚਾ ਹੈ, ਉਹ ਕਿਵੇਂ ਰਹੇਗਾ। ਤੁਹਾਨੂੰ ਸਾਰਿਆਂ ਨੂੰ ਅਸੀਂ ਬੜੀ ਇੱਜ਼ਤ ਨਾਲ ਰੱਖਿਆ, ਪਰ ਤੁਸੀਂ ਨਮਕ ਹਰਾਮੀ ਦੀ ਹੱਦ ਹੀ ਪਾਰ ਕਰਤੀ। ਸਾਰੇ ਨਮਕ ਹਰਾਮੀਆਂ ਦੇ ਕਹਿਣ ਤੇ ਦੇਸ ਨਿਕਾਲਾ ਦੇ ਦਿੱਤਾ। ਜੋ ਤੁਸੀਂ ਕੀਤਾ ਮੇਰੇ ਨਾਲ, ਇੱਦਾਂ ਕਦੇ ਕਿਸੇ ਖੂਨੀ ਨਾਲ ਵੀ ਨਹੀਂ ਹੁੰਦਾ। ਮੈਂ ਸਭ ਕੁਝ ਛੱਡ ਕੇ ਫਕੀਰ ਹੋਈ ਸੀ, ਪਰ ਤੁਸੀਂ ਮੈਨੂੰ ਫਕੀਰ ਵੀ ਰਹਿਣ ਨਹੀਂ ਦਿੱਤਾ। ਇਸ ਚਿੱਠੀ ਦੀ ਤਰੀਕ ਦਰਜ ਹੈ 16 ਭਾਦੋਂ 30 ਅਗਸਤ 1847। ਇਹ ਚਿੱਠੀ ਪੜ੍ਹ ਕੇ ਗੋਰਾ ਲਾਰੈਂਸ ਹੋਰ ਕ੍ਰੋਧੀ ਹੋ ਗਿਆ। ਰਾਣੀ ਜਿੰਦਾ ਦੀ ਕੈਦ ਵਿੱਚ ਪਹਿਲਾਂ ਨਾਲੋਂ ਵੀ ਹੋਰ ਸਖਤੀ ਕਰ ਦਿੱਤੀ, ਚਿੱਠੀ ਪੱਤਰ ਭੇਜਣ ਤੇ ਵੀ ਰੋਕ ਲਾ ਦਿੱਤੀ। ਤੇ ਸਨ 1848 ਦੇ ਸ਼ੁਰੂ ਵਿੱਚ ਲਾਰੈਂਸ ਹੈਡਿੰਗ ਤੇ ਹੈਨਰੀ ਵੀ ਇੱਥੋਂ ਬਦਲ ਗਏ। ਫਿਰ ਉਹਨਾਂ ਤੋਂ ਬਾਅਦ ਨਵੇਂ ਹਾਕਮਾਂ ਨੇ ਅਹੁਦਾ ਸੰਭਾਲਿਆ ਤੇ ਉਹ ਜਿਹੜੇ ਸੀ ਉਹ ਇਹਨਾਂ ਨਾਲੋਂ ਵੀ ਜ਼ਿਆਦਾ ਜਲਾਦ ਸੀ। 21 ਜਨਵਰੀ ਨੂੰ ਲਾਰਡ ਡਲਹੌਜੀ ਨੇ ਗਵਰਨਰ ਦਾ ਅਹੁਦਾ ਸਾਂਭਿਆ ਤੇ 9 ਮਾਰਚ ਨੂੰ ਫਰੈਡਰਿਕ ਕਰੀ ਨੇ ਲਾਹੌਰ ਦਾ ਰੈਜ਼ੀਡੈਂਟ ਦਾ ਅਹੁਦਾ ਸਾਂਭਿਆ। ਤੇ ਇਹਨਾਂ ਦੇ ਆਉਣ ਨਾਲ ਮਹਾਰਾਣੀ ਜਿੰਦਾ ਦੀਆਂ ਮੁਸ਼ਕਲਾਂ ਹੋਰ ਵਧੀਆਂ। ਇਹ ਕਰੀ ਜਿਹੜਾ ਸੀ ਬਹੁਤ ਜਲਾਦ ਬੰਦਾ ਸੀ। ਥੋੜ੍ਹੇ ਦਿਨਾਂ ਬਾਅਦ ਇਹਨਾਂ ਨੇ ਆਪੇ ਅਫਵਾਹ ਉਡਵਾਈ ਕਿ ਮਹਾਰਾਣੀ ਜਿੰਦਾ ਨੇ ਕਸ਼ਮੀਰ ਵਿੱਚ ਰਾਜਾ ਗੁਲਾਬ ਸਿੰਘ ਨੂੰ ਤੇ ਲਾਹੌਰ ਵਿੱਚ ਮਹਾਰਾਜਾ ਦਲੀਪ ਸਿੰਘ ਨੂੰ ਫਕੀਰਾਂ ਹੱਥ ਸੁਨੇਹੇ ਭੇਜੇ। ਪੜਤਾਲ ਵਿੱਚ ਸਭ ਕੁਝ ਝੂਠ ਨਿਕਲਿਆ। ਇਹਨਾਂ ਦਿਨਾਂ ਵਿੱਚ ਹੀ ਮਹਾਰਾਣੀ ਜਿੰਦਾ ਨੇ ਆਪਣੇ ਨੌਕਰਾਂ ਨੂੰ 60-60 ਬੁਦਕੀਆਂ ਦੇ ਇਨਾਮ ਵਜੋਂ ਦਿੱਤੀਆਂ।
ਇਹ ਸੁਣ ਕੇ ਕਰੀ ਜਿਹੜਾ ਸੀ ਬਹੁਤ ਕ੍ਰੋਧੀ ਹੋ ਗਿਆ। ਉਹਨੇ ਜੋ ਦਿੱਤਾ ਹੋਇਆ ਇਨਾਮ ਸੀ ਨਾ, ਸਾਰਾ ਵਾਪਸ ਕਰਾਤਾ ਤੇ ਨਾਲ ਹੀ ਜਿੰਨੇ ਵੀ ਨੌਕਰ ਸੀ ਸਾਰੇ ਬਦਲ ਕੇ ਨਵੇਂ ਰੱਖ ਲਏ, ਉਹ ਵੀ ਮਹਾਰਾਣੀ ਜਿੰਦਾ ਦੇ ਵਿਰੋਧੀ ਧੜੇ ਦੇ। ਤੇ ਨਾਲ ਹੀ ਇਹ ਵੀ ਕਿਹਾ ਕਿ ਜੇ ਕੋਈ ਮਹਾਰਾਣੀ ਜਿੰਦਾ ਤੋਂ ਇਨਾਮ ਜਾਂ ਬਖਸ਼ੀਸ਼ ਲਵੇਗਾ, ਉਹ ਆਪਣਾ ਹਿਸਾਬ ਆਪ ਲਾ ਲਵੇ। ਇਸ ਤੋਂ ਬਾਅਦ ਮਹਾਰਾਣੀ ਜਿੰਦਾ ਤੇ ਵੀ ਸਖਤੀ ਹੋਈ। ਇੱਥੋਂ ਤੱਕ ਕਿ ਕਿਸੇ ਰਿਸ਼ਤੇਦਾਰ ਨੂੰ ਕੋਈ ਖੱਤ ਜਾਂ ਚਿੱਠੀ ਪੱਤਰ ਵੀ ਆਪਣੀ ਮਰਜ਼ੀ ਨਾਲ ਨਹੀਂ ਲਿਖ ਸਕਦੀ ਸੀ। ਇਸ ਕੈਦ ਤੋਂ ਤੰਗ ਆ ਕੇ ਮਹਾਰਾਣੀ ਜਿੰਦਾ ਨੇ ਕਲਕੱਤੇ ਆਪਣੇ ਵਕੀਲ ਨੂੰ ਭੇਜਿਆ ਲਾਰਡ ਡਲਹੌਜੀ ਕੋਲ। ਵਕੀਲ ਜੀਵਨ ਸਿੰਘ ਜੀ ਨੇ 2 ਫਰਵਰੀ 1848 ਨੂੰ ਡਲਹੌਜੀ ਕੋਲ ਦਰਖਾਸਤ ਕੀਤੀ ਕਿ ਮਹਾਰਾਣੀ ਨਹੀਂ ਜਾਣਦੀ ਕਿ ਕਿਉਂ ਉਸ ਨਾਲ ਇੰਨਾ ਮਾੜਾ ਸਲੂਕ ਕੀਤਾ ਜਾ ਰਿਹਾ। ਜੇ ਰੈਜ਼ੀਡੈਂਟ ਨੂੰ ਕਿਸੇ ਸਾਜ਼ਿਸ਼ ਜਾਂ ਕਿਸੇ ਹੋਰ ਗੱਲ ਦਾ ਸ਼ੱਕ ਹੈ ਤਾਂ ਉਹ ਪੜਤਾਲ ਕਰ ਲਵੇ। ਵਕੀਲ ਜੀਵਨ ਸਿੰਘ ਨੇ ਕਿਹਾ ਕਿ ਉਹ ਰਾਜਮਾਤਾ ਵਾ, ਮਹਾਰਾਣੀ ਸਾਹਿਬਾ ਦੇ ਰਖਵਾਲੇ ਵੀ ਉਹਦੇ ਵਿਰੋਧੀ ਧਿਰ ਦੇ ਆ। ਡਲਹੌਜੀ ਨੇ ਇਸ ਦਾ ਉੱਤਰ 18 ਫਰਵਰੀ ਨੂੰ ਇਹ ਦਿੱਤਾ ਕਿ ਤੁਹਾਡਾ ਜਵਾਬ ਸੁਣ ਕੇ ਤੁਹਾਨੂੰ ਸਾਰਿਆਂ ਨੂੰ ਗੁੱਸਾ ਆਊਗਾ। ਜਦੋਂ ਵਕੀਲ ਸਾਹਿਬ ਦੂਜੀ ਵਾਰੀ ਗਏ 23 ਫਰਵਰੀ ਨੂੰ, ਜੀਵਨ ਸਿੰਘ ਨੇ ਜਦੋਂ ਕਿਹਾ, ਤੁਹਾਡੇ ਸਵਰਗਵਾਸੀ ਮਿੱਤਰ ਰਣਜੀਤ ਸਿੰਘ ਦੀ ਧਰਮ ਪਤਨੀ ਤੇ ਆਪਣੇ ਆਸਰੇ ਵਿੱਚ ਲਏ ਬਾਲਕ ਮਹਾਰਾਜ ਦਲੀਪ ਸਿੰਘ ਦੀ ਮਾਤਾ ਨਾਲ ਤੁਸੀਂ ਕੁਝ ਇਨਸਾਫ ਕਰੋ। ਅੱਗੋਂ ਡਲਹੌਜੀ ਹੰਕਾਰਿਆ ਹੋਇਆ ਕਹਿੰਦਾ ਕਿ ਜਿੰਦ ਕੌਰ ਨੇ ਆਪਣੇ ਆਪ ਨੂੰ ਸਵਰਗਵਾਸੀ ਮਹਾਰਾਜਾ ਰਣਜੀਤ ਸਿੰਘ ਦੀ ਮਹਾਰਾਣੀ ਤੇ ਵਰਤਮਾਨ ਮਹਾਰਾਜਾ ਦਲੀਪ ਸਿੰਘ ਦੀ ਮਾਤਾ ਕਹਿ ਕੇ ਮੇਰੇ ਸਾਹਮਣੇ ਪ੍ਰਾਰਥਨਾ ਕੀਤੀ ਹੈ, ਇਸ ਲਈ ਮੇਰੇ ਤੋਂ ਕੋਈ ਇਨਸਾਫ ਦੀ ਆਸ ਨਾ ਰੱਖੇ। ਸੋ ਇਹ ਸੀ ਉਸ ਡਲਹੌਜੀ ਹੰਕਾਰੇ ਹੋਏ ਦੀ ਮਹਾਰਾਣੀ ਜਿੰਦ ਕੌਰ ਦੇ ਵਕੀਲ ਦੇ ਨਾਲ ਵਾਰਤਾਲਾਪ। ਸੋ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਇਹਦੇ ਹੋਰ ਵੀ ਅੱਗੇ ਪਾਰਟ ਵੀ ਬਣਨਗੇ। ਸੋ ਤੁਸੀਂ ਆਪਣਾ ਫਰਜ਼ ਸਮਝ ਕੇ ਹੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਮਹਾਰਾਣੀ ਜਿੰਦ ਕੌਰ ਦੇ ਇੱਕ ਇੱਕ ਅੱਥਰੂ ਦਾ ਮੁੱਲ ਪੈ ਸਕੇ। ਮਹਾਰਾਣੀ ਜਿੰਦ ਕੌਰ ਨੂੰ ਅੱਜ ਗੁਮਨਾਮ ਸ਼ਾਸਕਾਂ ਦੀ ਲਿਸਟ ਦੇ ਵਿੱਚ ਸੁੱਟਿਆ ਹੋਇਆ ਹੈ। ਤੁਸੀਂ ਸਰਚ ਕਰ ਸਕਦੇ ਜੇ ਗੂਗਲ ਤੇ, ਜਿਹੜਾ ਮਰਜ਼ੀ ਸਰਚ ਕਰਕੇ ਵੇਖ ਸਕਦਾ ਹੈ।